ਹਾਂਜੀ, ਕੀ ਹਾਲ ਚਾਲ ਨੇ ਦੋਸਤੋ? ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਤੇ। ਅੱਜ ਤੁਹਾਡੇ ਵਾਸਤੇ ਇੱਕ ਟਰੈਕਟਰ ਤੇ ਗੱਡੀ ਲੈ ਕੇ ਆਏ ਜੀ। ਟਰੈਕਟਰ ਲੈ ਕੇ ਆਏ ਸਟੈਂਡਰਡ, ਜਿਹਦੀ ਬਹੁਤ ਜ਼ਿਆਦਾ ਮਾਰਕੀਟ ਆ ਬਾਈ। ਬਾਈਆਂ ਦਾ ਬਹੁਤ ਜ਼ਿਆਦਾ ਦੇ ਆਪਾਂ ਨੂੰ ਮੈਸੇਜ ਆਏ ਸੀ, ਬਾਈ ਆਪਾਂ ਨੂੰ ਸਟੈਂਡਰਡ ਪੁਰਾਣਾ ਚਾਹੀਦਾ। 2003 model 450 ਲੈ ਕੇ ਆਏ ਬਾਈ, ਸਿੰਪਲ ਸਟੀਅਰਿੰਗ ਦੇ ਵਿੱਚ ਆ, ਘਰੇ ਰੱਖਿਆ ਹੋਇਆ। ਜਿੰਨਾ ਸਮਾਨ ਨਾਲ ਲੱਗਿਆ ਤੁਸੀਂ ਦੇਖ ਰਹੇ ਆ ਵੀਡੀਓ ਦੇ ਵਿੱਚ, ਸਾਰਾ ਸਮਾਨ ਤੁਹਾਨੂੰ ਨਾਲ ਮਿਲੂਗਾ। 2003 ਮਾਡਲ ਆ, engine gear ਦਾ ਟਰੈਕਟਰ ਬਿਲਕੁਲ ਕੋਕਾ ਪੀਸ ਪਿਆ ਤੇ ਸਾਰਾ ਟਰੈਕਟਰ ਰੀਜਨਲ ਬਾਈ, ਕਿਤੇ ਪੂਰਾ ਰੰਗ ਨਹੀਂ ਵੱਜਿਆ ਤੇ ਘਰ ਦੀ ਵਾਹੀ ਤੇ ਚੱਲਿਆ ਹੋਇਆ। ਜਾ ਕੇ ਕਿਸੇ ਵੀਰ ਨੇ ਘਰੇ ਰੱਖਣਾ, ਤੁਹਾਨੂੰ ਰੁਪਈਆ ਲਾਉਣ ਦੀ ਲੋੜ ਨਹੀਂ ਟਰੈਕਟਰ ਤੇ। ਟਾਇਰ ਟੂਰ ਵੀ ਪੂਰੇ ਵਧੀਆ ਪਏ ਨੇ, ਬੈਟਰੀ ਜਮਾਂ ਨਵਿਆਂ ਵਰਗੀ ਪਈ ਆ। ਇਕੱਲੀ ਬਾਈ ਸਰਵਿਸ ਕਰਾਉਣੀ ਪਊਗੀ ਤੁਹਾਨੂੰ, ਉਹ ਵੀ ਭਾਵੇਂ ਚਲਾ ਲਿਓ ਥੋੜ੍ਹਾ ਜਿਹਾ ਚਿਰ, ਤਾਂ ਵੀ ਕੋਈ ਚੱਕਰ ਨਹੀਂ ਹੈਗਾ। 2003 ਮਾਡਲ ਆ, 1,90,000 ਰੁਪਈਆ ਰੇਟ ਮੰਗਿਆ ਬਾਈ ਨੇ। ਫਰੀਦਕੋਟ ਏਰੀਏ ਦੇ ਵਿੱਚ ਟਰੈਕਟਰ ਖੜ੍ਹਾ। ਜੇ ਕਿਸੇ ਵੀਰ ਨੇ ਖਰੀਦਣਾ ਤਾਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਬਾਕੀ ਰੇਟ ਦਾ ਮੌਕੇ 'ਤੇ ਤੁਹਾਡੇ ਨਾਲ ਪੂਰਾ ਮਾਣ ਤਾਨ ਕੀਤਾ ਜਾਊਗਾ। ਨੰਬਰ ਹੈਗਾ ਜੀ 9517990090 ਬਾਈ ਦਾ ਨੰਬਰ ਆ। ਬਾਕੀ ਗੱਲ ਕਰਦੇ ਆ Ritz, 2013 model ਆ ਜੀ, ਅਲਾਏ ਵੀ ਲੱਗੇ ਹੋਏ ਨੇ, ਟਾਇਰ 70 ਤੋਂ 80 ਪੈਸੇ ਟਾਇਰ ਪਏ ਨੇ, ਪੂਰੀ ਗੱਡੀ ਵਧੀਆ, ਕਿਤੋਂ ਕੋਈ ਟੁੱਟ ਭੱਜ ਨਹੀਂ ਹੋਈ, ਕੋਈ ਮੇਜਰ ਐਕਸੀਡੈਂਟ ਨਹੀਂ ਹੋਇਆ ਜੀ, ਕਿਤੋਂ ਗਲੀ ਨਹੀਂ ਹੋਈ, ਸਾਫ ਸੁਥਰੀ ਗੱਡੀ ਆ, VDI ਆ, ਰਿਮੋਟ ਸਿਸਟਮ ਹੈਗਾ ਜੀ ਨਾਲ ਅਤੇ ਸਕਰੀਨ ਲੱਗੀ ਹੋਈ ਆ, back camera ਲੱਗਿਆ ਹੋਇਆ, engine gear ਦੀ ਪੂਰੀ ਵਧੀਆ ਸਾਫ ਸੁਥਰੀ ਗੱਡੀ ਆ, ਵਧੀਆ ਸੀਟ ਕਵਰ ਪਏ ਨੇ ਅਤੇ ਬਾਈ ਵੱਲੋਂ ਫੁੱਲ ਗਾਰੰਟੀ ਹੈ, ਕਿਤੋਂ ਕੋਈ ਐਕਸੀਡੈਂਟ ਹੋਈ। ਪੇਂਟ ਮਾੜੀ ਮੋਟੀ ਹਲਕੀ ਫੁਲਕੀ ਜੀ ਹੈਗੀ ਆ ਜੀ। 13 ਮਾਡਲ ਆ, ਰੇਟ ਬਾਈ ਨੇ ਮੰਗਿਆ 2,30,000 ਰੁਪਈਆ ਰੇਟ ਮੰਗਿਆ। ਤਪਾ ਏਰੀਆ ਦੇ ਵਿੱਚ ਗੱਡੀ ਖੜ੍ਹੀ ਆ ਅਤੇ ਬਾਕੀ ਰੇਟ ਦਾ ਮੌਕੇ 'ਤੇ ਤੁਹਾਡੇ ਨਾਲ ਮਾਣ ਤਾਨ ਹੋ ਜੂ। ਇੰਨੇ ਪੈਸਿਆਂ ਦੇ ਵਿੱਚ ਨਹੀਂ ਮਿਲਣੀ, ਬਿਲਕੁਲ ਜਾਇਜ਼ ਰੇਟ ਮੰਗਿਆ। ਘਰੇ ਬਾਈ ਦੀ ਗੱਡੀ ਰੱਖੀ ਹੋਈ ਹੈ। ਜੇ ਕਿਸੇ ਵੀਰ ਨੇ ਖਰੀਦਣੀ ਆ ਤਾਂ ਬਾਈ ਨਾਲ ਸੰਪਰਕ ਕਰ ਸਕਦੇ, 9815527003।